ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new video. ਸਵਾਗਤ ਹੈ ਤੁਹਾਡਾ ਮੇਰੇ YouTube ਤੇ Fit With Manpreet. ਹਾਂਜੀ, ਤੇ ਸਾਰਿਆਂ ਨੂੰ ਅੱਜ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ, ਠੀਕ ਆ, ਤੇ ਵੀ ਜਿਹੜੀ ਵੀ ਮੈਂ ਫਾਸਟਿੰਗ ਦੱਸੀ ਆ ਹੁਣ ਤੱਕ, ਜਿੰਨੇ ਵੀ ਨੁਸਖੇ ਦੱਸੇ ਆ, ਤਾਂ ਮੇਰੇ ਕਲਾਇੰਟਸ ਦੇ ਪਰਸਨਲੀ ਵੀ ਮੈਨੂੰ ਮੈਸੇਜ ਆਉਂਦੇ ਨੇ, ਸਾਰਿਆਂ ਦਾ weight ਘਟ ਰਿਹਾ। ਤਾਂ ਸਾਰਿਆਂ ਦੀ ਹੀ ਡਿਮਾਂਡ ਤੇ ਅੱਜ ਦੀ ਜਿਹੜੀ ਮੈਂ ਵੀਡੀਓ ਲੈ ਕੇ ਆਈ ਆ, ਠੀਕ ਹੈ, ਵੀ ਤੁਸੀਂ ਘੱਟੋ ਘੱਟ 10 kg weight ਕਿੱਦਾਂ ਲੋਸ ਕਰ ਸਕਦੇ ਹੋ, ਠੀਕ ਹੈ। ਤੇ ਇੱਕ ਚੀਜ਼ ਹੋਰ ਆ ਵੀ ਸਪੈਸ਼ਲੀ ਫੋਰ ਮੈਨੂੰ ਬੈਲੀ ਫੈਟ ਲਈ ਕਾਫੀ ਸਾਰੇ ਮੈਸੇਜ ਆ ਰਹੇ ਸੀਗੇ ਵੀ ਆਪਾਂ ਢਿੱਡ ਦੀ ਚਰਬੀ, ਆਪਣੇ ਪੇਟ ਦੀ ਚਰਬੀ, ਠੀਕ ਆ, ਆਪਦਾ ਢਿੱਡ, ਜਿਨ੍ਹਾਂ ਦਾ ਬਹੁਤ ਜ਼ਿਆਦਾ ਢਿੱਡ ਦੀ ਸਮੱਸਿਆ ਹੈਗੀ, ਠੀਕ ਆ, ਵੀ ਵੈਸੇ ਉੱਪਰੋਂ ਸਹੀ ਹੁੰਦੇ ਆ, ਵੀ ਢਿੱਡ ਦੀ ਚਰਬੀ ਕਿਵੇਂ ਘਟਾ ਸਕਦੇ ਆ, ਵੀ ਉਹ ਦੱਸੋ ਤੁਸੀਂ ਸਾਨੂੰ, ਠੀਕ ਹੈ, ਵੀ ਇੱਕ ਐਸਾ ਡਾਈਟ ਪਲਾਨ ਦੱਸੋ ਜਿਹਦੇ ਨਾਲ ਪੇਟ ਦੀ ਚਰਬੀ ਘਟ ਜੇ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੈਗੀ। ਤਾਂ ਅੱਜ ਮੈਂ ਉਹੀ ਤੁਹਾਨੂੰ ਡਾਈਟ ਪਲਾਨ ਦੱਸ ਰਹੀ ਹਾਂ, ਬਿਲਕੁਲ ਸੌਖਾ ਜਿਹਾ, ਬਿਲਕੁਲ ਸਰਲ ਜਿਹਾ ਤਰੀਕਾ ਹੈਗਾ, ਠੀਕ ਹੈ। ਤਾਂ ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਹੈ। ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਹਾਂਜੀ, ਤਾਂ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਠੀਕ ਹੈ, ਘੱਟੋ ਘੱਟ 10 ਕਿੱਲੋ ਭਾਰ 100% ਗਰੰਟੀ ਹੈ ਇਹਦੀ, ਠੀਕ ਹੈ। 100% ਜਿਹੜਾ ਇਹ ਫਾਰਮੂਲਾ, ਜਿਹੜੀ ਇਹ ਡਾਈਟ ਪਲਾਨ ਆ, ਉਹ ਵਰਕ ਕਰਦਾ ਗਾ, ਠੀਕ ਹੈ। ਤੇ ਬੈਲੀ ਫੈਟ ਘਟਾਉਂਦਾ ਹੀ ਘਟਾਉਂਦਾ, 100% ਇਹਦਾ ਰਿਜ਼ਲਟ ਦੇਖਿਆ ਗਿਆ ਗਾ। ਤਾਂ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਫਸਟ ਸਟੈਪ ਸਟਾਰਟ ਕਰਦੇ ਹਾਂ। ਪਹਿਲਾ ਸਟੈਪ ਤੁਸੀਂ ਕਰਨਾ ਕੀ ਹੈ? ਹਾਂਜੀ, ਸਭ ਤੋਂ ਪਹਿਲਾਂ ਬਈ ਸਵੇਰੇ ਉੱਠਣ ਸਾਰ, ਠੀਕ ਹੈ, ਤੁਸੀਂ ਕੁਛ ਨਹੀਂ ਕਰਨਾ। ਜਿਨ੍ਹਾਂ ਦਾ ਪੇਟ ਜ਼ਿਆਦਾ ਵਧਿਆ ਹੋਇਆ ਹੈਗਾ, ਜ਼ਿਆਦਾ ਚਰਬੀ ਹੈ ਪੇਟ ਤੇ, ਤੇ ਜਲਦੀ ਤੋਂ ਜਲਦੀ ਭਾਰ ਘਟਾਉਣਾ ਚਾਹੁੰਦੇ ਹੋ ਸੌਖੇ ਜਿਹੇ ਤਰੀਕੇ ਨਾਲ, ਉੱਠਣ ਵੇਲੇ ਜੇ ਤੁਸੀਂ 6:30 ਉੱਠਦੇ ਹੋ, 6:30 ਤੋਂ ਲੈ ਕੇ 7 ਦੇ, ਸਵੇਰੇ 6:30 ਤੋਂ 7 ਦੇ ਵਿੱਚ ਵਿੱਚ, ਠੀਕ ਹੈ, ਤੁਸੀਂ ਜੀਰੇ ਵਾਲੀ ਚਾਹ ਪੀਣੀ ਆ, ਜੀਰਾ ਟੀ। ਮਤਲਬ ਤੁਸੀਂ ਇੱਕ ਕੱਪ ਪਾਣੀ ਦਾ ਲੈ ਕੇ ਉਹਦੇ ਵਿੱਚ ਇੱਕ ਚਮਚ ਜੀਰੇ ਦਾ ਪਾ ਕੇ ਉਹਨੂੰ 2 ਮਿੰਟ ਤੱਕ ਉਬਾਲ ਕੇ ਫਿਰ ਪੁਣ ਕੇ, ਠੀਕ ਹੈ, ਜਦੋਂ ਉਹ ਕੋਸਾ ਜਿਹਾ ਹੋ ਗਿਆ, ਮਤਲਬ ਸਿਪ ਸਿਪ ਕਰਕੇ ਜਿਹੜੀ ਤੁਸੀਂ ਉਹ ਟੀ ਹੈ ਉਹ ਪੀਣੀ ਹੈ। ਇਹ ਮਾਰਨਿੰਗ ਟੀ ਆ, ਇਹ ਤੁਸੀਂ ਪੀਣੀ ਹੀ ਪੀਣੀ ਹੈ। ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ ਗਾ। ਹਾਂਜੀ, ਇਹ ਸੀਗੇ ਆਪਣੀ ਮਾਰਨਿੰਗ ਟੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ 8 ਤੋਂ ਲੈ ਕੇ 8:30 ਦੇ ਵਿੱਚ ਵਿੱਚ, ਮਤਲਬ ਘੰਟੇ ਦਾ ਗੈਪ ਤੁਹਾਡਾ ਹੋਣਾ ਚਾਹੀਦਾ, ਬ੍ਰੇਕਫਾਸਟ ਕਰਨਾ 8 ਤੋਂ 8:30 ਦੇ ਵਿੱਚ ਵਿੱਚ, ਠੀਕ ਹੈ। ਦਲੀਆ ਲੈਣਾ ਗਾ, ਨਮਕੀਨ ਦਲੀਆ, ਜਿਹਨੂੰ ਤੁਸੀਂ ਤੜਕਾ ਲਗਾ ਕੇ ਲੈ ਸਕਦੇ ਹੋ, ਠੀਕ ਹੈ, ਬਰੇਲੀ ਦਲੀਆ ਹੋ ਗਿਆ ਜਿਹਨੂੰ ਕਹਿ ਦਿੰਦੇ ਆ ਆਪਾਂ, ਜਾਂ ਤੁਸੀਂ ਖਿਚੜੀ ਲੈ ਸਕਦੇ ਹੋ, ਜਿਹੜੀ ਆਪਾਂ ਘਰੇ ਖਿਚੜੀ ਬਣਾਉਂਦੇ ਹਾਂ, ਠੀਕ ਹੈ, ਉਹ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਲੈਣੀ ਲੈਣਾ। ਬ੍ਰੇਕਫਾਸਟ ਦੇ ਵਿੱਚ ਉਹ ਚੀਜ਼ ਤੁਸੀਂ ਖਾਣੀ ਆ ਫੋਰ ਬੈਲੀ ਫੈਟ। ਹੁਣ ਉਸ ਤੋਂ ਬਾਅਦ, ਠੀਕ ਆ, ਮਿਡ ਮਾਰਨਿੰਗ ਸਨੈਕਸ ਆ ਜਾਂਦੇ ਨੇ, ਠੀਕ ਹੈ, ਜਿਹੜੇ ਆਪਾਂ ਸਨੈਕਸ ਲੈਣੇ ਲੰਚ ਤੋਂ ਪਹਿਲਾਂ। ਸਨੈਕਸ ਦੇ ਵਿੱਚ ਕੀ ਆ? ਕੁਝ ਤਲਿਆ ਫਲਿਆ ਨਹੀਂ ਲੈਣਾ ਬਾਈ ਤੁਸੀਂ। ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਪੇਟ ਜਲਦੀ ਘਟੇ, ਤੁਹਾਡਾ ਭਾਰ ਜਲਦੀ ਘਟੇ, ਤੁਸੀਂ 10 ਵਜੇ ਤੋਂ ਲੈ ਕੇ 10:30, 2 ਘੰਟੇ ਦਾ ਗੈਪ ਹੋਣਾ ਚਾਹੀਦਾ ਇਸ ਚੀਜ਼ ਦੇ ਵਿੱਚ, ਤੁਸੀਂ ਫਰੂਟਸ ਲੈਣੇ ਆ। ਫਰੂਟਸ ਕਿਹੜੇ ਲੈਣੇ ਨੇ? ਸੀਜ਼ਨੇਬਲ ਫਰੂਟਸ, ਠੀਕ ਹੈ, ਜਿਨ੍ਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ।
ਠੀਕ ਹੈ, ਉਹ ਵਾਲੇ ਫਰੂਟ ਲੈਣੇ ਆ, ਜਿਵੇਂ ਐਪਲ ਹੋ ਗਿਆ, ਸਦਾ ਬਹਾਰ ਆ ਐਪਲ, ਬਨਾਨਾ ਹੋ ਗਿਆ, ਠੀਕ ਹੈ। ਹੋਰ ਕਾਫੀ ਸਾਰੇ ਫਰੂਟਸ ਮਾਰਕੀਟ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦਾ ਸੀਜ਼ਨ ਹੁੰਦਾ ਗਾ। ਜਿਵੇਂ ਹੁਣ ਜਿਹੜਾ ਟਾਈਮ ਚੱਲ ਰਿਹਾ ਉਹ ਅਗਸਤ ਦਾ ਚੱਲ ਰਿਹਾ, ਸੈਪਟੈਂਬਰ ਚੱਲ ਰਿਹਾ, ਠੀਕ ਆ, ਉਸ ਅਕੋਰਡਿੰਗ ਜਿਹੜੇ ਫਰੂਟ ਚੱਲ ਰਹੇ ਨੇ ਉਹ ਤੁਸੀਂ ਇੱਕ ਬਾਉਲ ਲੈ ਲੈਣਾ, ਫਰੂਟ ਦਾ ਭਰ ਲੈਣਾ ਤੇ ਉਹ ਫਰੂਟ ਆ ਜਿਹੜੇ ਉਹ ਖਾਣੇ ਨੇ 10 ਤੋਂ ਲੈ ਕੇ 10:30 ਦੇ ਵਿੱਚ ਵਿੱਚ। ਇਹ ਆ ਗਈ ਮਿਡ ਮਾਰਨਿੰਗ ਸਨੈਕਸ। ਹਾਂਜੀ, ਇਸ ਤੋਂ ਬਾਅਦ ਆ ਗਿਆ ਆਪਣਾ ਲੰਚ। ਲੰਚ ਦਾ ਕੀ ਹੈ? ਲੰਚ ਤੁਸੀਂ ਦੁਪਹਿਰੇ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਲੈਣਾ ਗਾ, ਠੀਕ ਆ। ਜੇ ਤੁਸੀਂ ਲੈ ਸਕਦੇ ਹੋ ਚਾਹੇ ਤਾਂ ਤੁਸੀਂ ਮੂੰਗ ਦਾਲ, ਠੀਕ ਆ, ਸੈਲਡ ਲੈ ਲਿਓ ਜਾਂ ਕੋਈ ਹੋਰ ਸੈਲਡ ਲੈ ਲਿਓ ਜਿਹਦੇ ਵਿੱਚ ਕੈਲਰੀਜ਼ ਨੇ ਜਿਹੜੀਆਂ ਬਿਲਕੁਲ ਲੋ ਹੋਣ, ਠੀਕ ਹੈ। ਕੋਈ ਵੀ ਤੁਸੀਂ ਸੈਲਡ ਲੈਣਾ ਗਾ, ਜੇ ਤੁਸੀਂ ਮੂੰਗ ਦਾਲ ਸੈਲਡ ਲਓਗੇ ਤਾਂ ਜ਼ਿਆਦਾ ਬੈਟਰ ਆ, ਠੀਕ ਹੈ। ਇਹ ਤੁਸੀਂ ਲੈਣਾ ਗਾ। ਲੰਚ ਜਿਹੜਾ ਹੈਗਾ ਗਾ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਆਪਦਾ ਫਿਨਿਸ਼ ਕਰ ਦੇਣਾ ਗਾ, ਜੇ ਤੁਸੀਂ ਜਲਦੀ ਘਟਾਉਣਾ ਆਪਦਾ ਭਾਰ। ਹੋਰ ਤੁਸੀਂ ਕੁਝ ਵੀ ਐਕਸਟਰਾ ਨਹੀਂ ਲੈਣਾ, ਠੀਕ ਆ। ਇਹ ਚਲੋ ਲੰਚ ਦੇ ਵਿੱਚ ਆਪਾਂ ਇਹ ਚੀਜ਼ ਲੈਣੀ ਹੈ। ਤੇ ਹੁਣ ਆ ਗਏ ਜੀ ਈਵਨਿੰਗ ਸਨੈਕਸ ਦੇ ਵਿੱਚ। ਈਵਨਿੰਗ ਸਨੈਕਸ ਦੇ ਵਿੱਚ ਤੁਸੀਂ, ਠੀਕ ਆ, ਇੱਕ ਤਾਂ ਗ੍ਰੀਨ ਟੀ ਲੈਣੀ ਆ, ਠੀਕ ਹੈ। ਗ੍ਰੀਨ ਟੀ ਲੈ ਸਕਦੇ ਹੋ ਤੁਸੀਂ, ਗ੍ਰੀਨ ਟੀ ਲਓ ਤੇ ਨਾਲ ਕੀ ਹੈ, ਗ੍ਰੀਨ ਟੀ ਦੇ ਨਾਲ ਰੋਸਟਡ ਚਣੇ ਲੈ ਸਕਦੇ ਹੋ, ਬਹੁਤ ਟੇਸਟੀ ਲੱਗਦੇ ਆ, ਸਾਰੇ ਖਾ ਵੀ ਲੈਂਦੇ ਆ, ਜਾਂ ਰੋਸਟਡ ਮਖਾਣੇ ਲੈ ਸਕਦੇ ਹੋ। ਰੋਸਟਡ ਮਖਾਣੇ ਤੁਹਾਨੂੰ ਬਣੇ ਬਣਾਏ ਵੀ ਮਿਲ ਜਾਂਦੇ ਆ, ਬਟ ਜੇ ਘਰੇ ਬਣਾਉਣੇ ਆ, ਘਰੇ ਵੀ ਤੁਸੀਂ ਰੋਸਟ ਕਰਕੇ ਉਹ ਖਾ ਸਕਦੇ ਹੋ। ਗ੍ਰੀਨ ਟੀ ਦੇ ਨਾਲ ਤੁਸੀਂ ਇੱਕ ਬਾਉਲ, ਠੀਕ ਹੈ, ਰੋਸਟਡ ਚਣਿਆਂ ਦਾ ਜਾਂ ਇੱਕ ਬਾਉਲ ਰੋਸਟਡ ਜਿਹੜੇ ਹੁੰਦੇ ਆ ਮਖਾਣੇ ਹੁੰਦੇ ਆ, ਉਹ ਲੈ ਸਕਦੇ ਹੋ ਤੁਸੀਂ ਗ੍ਰੀਨ ਟੀ ਦੇ ਨਾਲ 4 ਵਜੇ ਤੋਂ ਲੈ ਕੇ 4:30 ਦੇ ਵਿੱਚ ਵਿੱਚ। ਤੇ ਇੱਕ ਗੱਲ ਹੋਰ ਦੇਖੋ, ਜੇ ਤੁਹਾਡੇ ਤੋਂ ਇਹੀ ਚੀਜ਼ਾਂ ਨਹੀਂ ਹੋਣੀਆਂ ਹੈਗੀਆਂ, ਕਿਉਂਕਿ ਇਹ ਚੀਜ਼ਾਂ ਸਪੈਸ਼ਲੀ ਬਹੁਤ ਸੌਖੀਆਂ ਨੇ, ਆਪਣੇ ਘਰੇ ਮੌਜੂਦ ਵੀ ਹੁੰਦੀਆਂ ਤੇ ਆਪਾਂ ਕਰ ਵੀ ਸਕਦੇ ਹਾਂ। ਹਾਂਜੀ, ਤਾਂ ਇਸ ਤੋਂ ਬਾਅਦ ਬਈ ਵਾਰੀ ਆ ਜਾਂਦੀ ਹੈ ਆਪਣੀ ਡਿਨਰ ਦੀ, ਠੀਕ ਹੈ, ਵੀ ਡਿਨਰ ਦੇ ਵਿੱਚ ਤੁਸੀਂ ਕੀ ਲੈਣਾ। ਡਿਨਰ ਦੇ ਵਿੱਚ ਜਿੰਨੀਆਂ ਵੀ ਦੇਖੋ ਸਬਜ਼ੀਆਂ ਆਉਂਦੀਆਂ, ਜਿਵੇਂ ਬਰੋਕਲੀ ਵਗੈਰਾ ਹੋ ਗਈ ਜਾਂ ਹਰੀਆਂ ਸਬਜ਼ੀਆਂ, ਠੀਕ ਹੈ, ਜੋ ਵੀ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਜਸਟ ਨਾਰਮਲ ਫਰਾਈ ਕਰਨਾ, ਮਤਲਬ ਜਮਾਂ ਪੂਰੀ ਤਰ੍ਹਾਂ ਨਹੀਂ ਪਕਾਉਣੀਆਂ ਹੈਗੀਆਂ, ਹਲਕਾ ਜਿਹਾ ਪਕਾਉਣਾ ਗਾ, ਠੀਕ ਹੈ। ਤੇ ਨਾਲ ਤੁਸੀਂ ਟੋਫੂ, ਮਤਲਬ ਜੇ ਪਨੀਰ ਤੇ ਟੋਫੂ ਦੇ ਵਿੱਚੋਂ ਗੱਲ ਕਰੀਏ ਤਾਂ ਟੋਫੂ ਜ਼ਿਆਦਾ ਬੈਟਰ ਆ, ਕਿਉਂਕਿ ਉਹਦੇ ਵਿੱਚ ਕੈਲੋਰੀਜ਼ ਘੱਟ ਹੁੰਦੀਆਂ ਨੇ, ਠੀਕ ਆ। ਤਾਂ ਤੁਸੀਂ ਉਹਨੂੰ ਵੀ ਨਾਲ ਹਲਕਾ ਜਿਹਾ ਫਰਾਈ ਕਰਨਾ ਗਾ, ਨਾਲ ਚੰਗੇ ਤਰੀਕੇ ਨਾਲ ਨਹੀਂ ਪਕਾਉਣੀ ਆ, ਠੀਕ ਆ, ਹਲਕਾ ਜਿਹਾ ਫਰਾਈ ਕਰਨਾ ਗਾ। ਉਹ ਚੀਜ਼ਾਂ ਦਾ ਇੱਕ ਸੈਲਡ ਬਣਾ ਕੇ, ਇੱਕ ਸਬਜ਼ੀ ਬਣਾ ਕੇ ਖਾਣੀ ਆ ਸ਼ਾਮ ਨੂੰ। ਜਿਹੜੀ ਚੀਜ਼ ਆ ਬਈ ਇਹ ਡਿਨਰ ਦੇ ਵਿੱਚ ਆ ਜਾਂਦੀ ਹੈ। ਇਹ ਜਿਹੜਾ ਡਿਨਰ ਹੈਗਾ ਤੁਸੀਂ, ਠੀਕ ਆ, 6:30 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਕਰਨਾ ਗਾ। ਇਹ ਵਾਲਾ ਡਿਨਰ ਆ ਜਿਹੜਾ ਇਹ 6:30 ਤੋਂ 7 ਵਜੇ ਦੇ ਵਿੱਚ ਵਿੱਚ ਕਰਨਾ ਗਾ, ਠੀਕ ਆ। ਤਾਂ ਜਿਹੜਾ ਇਹ ਡਾਈਟ ਪਲਾਨ ਆ ਦੇਖੋ, ਇਹਦੇ ਵਿੱਚ ਜਮਾਂ ਭੁੱਖੇ ਨਹੀਂ ਰਹਿਣਾ, ਤੁਹਾਨੂੰ ਵਾਰੀ-ਵਾਰੀ ਸਨੈਕਸ ਦਿੱਤੇ ਜਾਂਦੇ ਆ, ਇੰਨੀਆਂ ਕੁ ਚੀਜ਼ਾਂ ਖਾਓਗੇ ਤਾਂ ਜਮਾਂ ਭੁੱਖੇ ਨਹੀਂ ਰਹੋਗੇ, ਢਿੱਡ ਦੇ ਅੰਦਰ ਕੁਝ ਜਾਊਗਾ ਵੀ, ਠੀਕ ਹੈ। ਇਹ ਨਹੀਂ ਹੈਗਾ ਤੁਹਾਨੂੰ ਪਤਲੇ ਹੋਣ ਵਾਸਤੇ ਜਮਾਂ ਭੁੱਖਾ ਰਹਿਣਾ ਪਊਗਾ। ਇਹ ਤੁਸੀਂ ਫਾਰਮੂਲਾ ਜ਼ਰੂਰ ਅਪਲਾਈ ਕਰੋ, 10 ਕਿੱਲੋ ਭਾਰ ਵੀ ਉੱਡੂਗਾ, ਠੀਕ ਹੈ, ਤੇ ਪੇਟ ਜਿਹੜਾ ਗਾ ਉਹ ਅਲੱਗ ਘਟੂਗਾ।
ਹਾਂਜੀ, ਇਸ ਤੋਂ ਬਾਅਦ ਤੁਸੀਂ, ਠੀਕ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਬਈ 9:30 ਤੋਂ 10 ਵਜੇ ਤੱਕ ਤੁਸੀਂ ਬੈੱਡ ਟੀ ਲੈਣੀ ਆ। ਕਿਹੜੀ ਲੈਣੀ ਆ ਉਹ ਚਾਹੇ ਤੁਸੀਂ ਗ੍ਰੀਨ ਟੀ ਲੈ ਲਓ ਬਾਈ, ਬਟ ਜੇ ਤੁਸੀਂ ਅਜਮੈਨ ਟੀ ਲੈ ਲਓਗੇ ਜ਼ਿਆਦਾ ਵਧੀਆ। ਇੱਕ ਕੱਪ ਪਾਣੀ ਦਾ ਉਬਾਲ ਲਓ, ਉਹਦੇ ਵਿੱਚ ਅੱਧਾ ਚਮਚ ਅਜਵਾਇਣ ਦਾ ਪਾ ਕੇ ਚੰਗੀ ਤਰੀਕੇ ਨਾਲ 2 ਮਿੰਟ ਤੱਕ ਉਹਨੂੰ ਉਬਾਲ ਕੇ ਫਿਰ ਪੁਣ ਕੇ ਹੌਲੀ ਹੌਲੀ ਸਿਪ ਸਿਪ ਕਰਕੇ ਇਹ ਟੀ ਪੀਣੀ ਆ ਤੁਸੀਂ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਅਪਣਾਉਣੀਆਂ ਨੇ, ਮੈਂ ਦੁਬਾਰਾ ਫਿਰ ਦੱਸ ਦਿੰਨੀ ਆ, ਠੀਕ ਹੈ। ਮਾਰਨਿੰਗ, ਠੀਕ ਹੈ, ਫਿਰ ਘੰਟੇ ਬਾਅਦ, ਠੀਕ ਹੈ, ਫਿਰ ਮਿਡ ਲੰਚ ਸਨੈਕਸ ਲੈਣੇ ਆ, ਠੀਕ ਹੈ, ਫਿਰ ਲੰਚ, ਠੀਕ ਹੈ, ਫਿਰ ਈਵਨਿੰਗ ਸਨੈਕਸ ਆ ਜਾਊਗਾ, ਠੀਕ ਹੈ, ਫਿਰ ਡਿਨਰ ਆ ਜਾਊਗਾ, ਫਿਰ ਬੈੱਡ ਟੀ ਆ ਜਾਊਗੀ। ਇਹ ਸਾਰਾ ਤੁਸੀਂ ਫੋਲੋ ਕਰਕੇ ਦੇਖੋ ਤੇ ਵਿੱਚ ਵਿੱਚ ਤੁਸੀਂ ਪਾਣੀ ਜ਼ਰੂਰ ਪੀਂਦੇ ਰਹਿਣਾ ਗਾ, ਠੀਕ ਆ। ਪਾਣੀ ਦਾ ਘੱਟੋ ਘੱਟ 10-12 ਗਲਾਸ ਜੇ ਪੀਤੇ ਜਾਂਦੇ ਆ ਦਿਨ ਵਿੱਚ ਦੀ, ਉਹ ਬਹੁਤ ਵਧੀਆ ਗਾ, ਵਧੀਆ ਗਾ, ਠੀਕ ਆ। ਉਹ ਤੁਸੀਂ ਪੀਣੇ ਹੀ ਪੀਣੇ ਆ, ਠੀਕ ਹੈ। ਪਾਣੀ ਤੁਸੀਂ ਪੀਣਾ ਹੀ ਪੀਣਾ, ਪਾਣੀ ਤੁਹਾਡੇ ਲਈ ਬਹੁਤ ਵਧੀਆ ਹੈਗਾ। ਤਾਂ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਬਈ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤਾਂ ਜ਼ਰੂਰ ਇਸ ਚੀਜ਼ ਨੂੰ ਫੋਲੋ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਸੌਖਾ ਤਰੀਕਾ, ਜੇ ਉਹ ਇਹ ਨਹੀਂ ਫੋਲੋ ਕਰ ਸਕਦੇ ਫਿਰ ਕੁਛ ਵੀ ਨਹੀਂ ਆਪਾਂ ਫੋਲੋ ਕਰ ਸਕਦੇ। ਮਿਲਦੇ ਹਾਂ ਬਾਈ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਆ। ਸਾਰੀ ਵੀਡੀਓ ਪ੍ਰੋਪਰ ਦੇਖਿਓ। ਇਹ ਡਾਈਟ ਪਲਾਨ ਤੁਹਾਡਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਭਾਰ ਘਟਾ ਸਕਦਾ, ਘੱਟੋ ਘੱਟ 10 ਕਿੱਲੋ ਭਾਰ, ਤੇ ਨਾਲ ਇਹਦੇ ਪੇਟ ਦੀ ਚਰਬੀ ਵੀ ਐਂ ਉੱਡੂਗੀ। ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye guys.